ਨੂੰ ਸਵੇਰੇ अर्ਲੀ ਮਾਰਨਿੰਗ ਤੁਹਾਨੂੰ ਪਤਾ ਹੈ ਕਿ ਛਾਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜਿੱਦ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਉਹਨਾਂ ਨੇ ਬਿਲਕੁਲ ਨੇੜੇ ক্লোਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ ਕਿਉਂਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚਨਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ ਇਥੇ ਅਸੀਂ ਕੇਸ ਰਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ ਵਿੱਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ ਅ ਅਰਸ਼ਪ੍ਰੀਤ ਕੌਰ ਨਾਲ ਔਰ ਉਸ ਤੇ ਉਹਨਾਂ ਦਾ ਅੱਗੇ ਬੇਟਾ ਵੀ ਸੀਗਾ ਤੇ ਵਿਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ ਇਹ ਪੈਰ ਵੀ ਕਰਦੇ ਸੀਗੇ ਤੋ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਪਟਾਲਾ ਏਰੀਏ ਦੇ ਵਿੱਚ ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਪਟਾਲੇ ਦਾ ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੀ ਸੀ ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ ਉਸ ਤੋਂ ਬਾਅਦ ਅਚਾਨਕ ਜਿਹੜਾ ਮਰਡਰ ਹੁੰਦਾ ਇਹਨੂੰ ਬੜਾ ਪ੍ਰੋਫੈਸ਼ਨਲੀ ਟਾਂਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਨੰਨਾ ਉਦਾਜਾ ਭੈਣ ਤੇ ਭਨੋਈਆ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਲਾਲ ਤੇ ਪਰਮਜੀਤ ਕੌਰ ਇਹ ਤਰਨ ਤਰਨ ਦੇ ਨੇ ਦੋਨੋਂ ਕਿਉਂਕਿ ਇਹ ਨਿਸ਼ਾਨਦੇ ਸਾਰੀ ਪੈਰ ਵੀ ਇਹੀ ਕਰਦੇ ਸੀ ਔਰ ਇਹ ਬਾਰ ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨ ਆਈਡੈਂਟੀਫਾਈਡ ਸੀ ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ ਉਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏਗੇ ਜੋਬਨਪ੍ਰੀ ਇਲੀਅਸ ਜੋਬਨ ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ ਜਿਹੜਾ ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ ਔਰ ਉਸ ਤੋਂ ਇਲਾਵਾ ਸੁਖਵੀਰ ਸਿੰਘ ਇਰੀਏ ਸੁਖ ਵਿਲੇਜ ਮਾਹਲ ਕਲਨੌਰ ਗੁਰਦਾਸਪੁਰ ਦਾ ਇਹ ਦੋਨਾਂ ਦੀ ਏ ਤਕਰੀਬਨ 22 ਸਾਲ ਹੈਗੀ ਹੈ ਅਨਐਮਪਲੋਇਡ ਨਹੀਂ ਔਰ ਮੁੱਢਲੀ ਪੁੱਛਗਿੱਛੇ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ ਇਨਫਾਰਮ ਨਹੀਂ ਹੋ ਜਾਈ ਹੋ ਸਕਿਆ ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ ਤੇ ਇਹਨਾਂ ਨੂੰ ਪਿਸਤਲ ਵੀ ਪ੍ਰੋਵਾਈਡ ਕੀਤਾ ਗਿਆ ਉਸ ਦੀ ਪੁੱਛਗਿੱਛ ਦੇ ਵਿੱਚ ਜੋ ਬੰਦੋਂ ਪਤਾ ਲੱਗਿਆ ਕਿ ਇਹਦਾ ਮੇਰਾ ਗਲੌਕ ਪਿਸਤਲ ਜਿਸ ਨਾਲ ਨੇ ਵਾਰਦਾਤ ਕੀਤੀ ਉਹਨੇ ਇੱਥੇ ਛਪਾਇਆ ਹੋਇਆ ਸੀਗਾ ਇਸ ਏਰੀਆ ਦੇ ਥਾਣਾ ਝਾਟਾ ਦੇ ਜਿੱਥੇ ਆਪਾਂ ਖੜੇ ਆ ਤੋ ਜਦੋਂ ਪੁਲਿਸ ਪਾਰਟੀ ਐਸ ਐਚ ਓ ਲਾਪਰੀਦੀ ਰਹਿਨਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੇ ਕਿਉਂਕਿ ਅੱਜਕੱਲ ਪ੍ਰੋਟੋਕੋਲ ਹੈਗਾ ਸਾਰਾ ਜਿਹੜਾ ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ ਤੇ ਉੱਥੇ ਜਦੋਂ ਕਰ ਰਹੇ ਸੀਗੇ ਰਿਕਵਰੀ ਵਾਸਤੇ ਉਹਨੇ ਜਿੱਥੇ ਰੱਖਿਆ ਹੋਇਆ ਸੀ ਛੁਪਾ ਕੇ ਉਹਨੇ ਜਦੋਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੋਕ ਰੱਖਿਆ ਹੋਇਆ ਸੀਗਾ ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਐ ਚਲਾਈ ਔਰ ਹੈਡ ਕਨਸਟੇਬਲ ਜਿਹੜਾ ਹੈਗਾ ਉੱਥੇ ਰਿੰਦਰ ਸਿੰਘ ਉਹਦੇ ਬਿਲਕੁਲ ਕਾਂਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਅ ਮਸਾਂ ਬਚਿਆ ਉਹ ਦੂਰੋਂ ਜਿਹੜਾ ਲਾਪਰੀਤ ਐਸ ਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਨਾਲ ਉਹ ਤੋਂ ਗੋਲੀ ਚਲਾਈ ਜੋ ਕਿ ਉਹਦੀ ਲੱਤ ਤੇ ਲੱਗੀ ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਰੈਸਟ ਹੋ ਚੁੱਕੇ ਇਸ ਕੇਸ ਚ ਔਰ ਇਹ ਟੋਟਲ ਕੇਸ ਸੋਲਵ ਹੋਇਆ ਉਹਨੇ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ ਇਟ ਸਟੈਂਡਸ ਅ ਟ੍ਰਿਸਟ